ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਕੀ ਕਿਹਾ ਲੋਕਾਂ ਨੇ ਤੇ ਗੱਲਬਾਤ ਵੀ ਕੀਤੀ ਹੈ ਲੋਕਾਂ ਦੇ ਨਾਲ?
ਦੇਖੋ ਜੀ, ਸਾਡਾ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਟੀਚਾ ਹੈ ਕਿ ਪੰਜਾਬ ਨੂੰ ਆਪਾਂ ਇਕੱਤੀ ਮਾ ਜਿਹੜਾ ਮਈ ਹੈ ਆਉਣ ਵਾਲੀ, ਇਹਦੇ ਤੱਕ ਆਪਾਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਤੋ ਉਸ ਲੜੀ ਦੇ ਤਹਿਤ ਡੀਜੀਪੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਸਾਨੂੰ ਜੋ ਹਦਾਇਤਾਂ ਦਿੱਤੀਆਂ ਨੇ, ਉਹਦੇ ਤਹਿਤ ਕੰਮ ਕਰਦੇ ਹੋਏ ਆਪਾਂ ਲਗਾਤਾਰ ਜਿਹੜੀਆਂ ਮੀਟਿੰਗਸ ਵੀ ਕਰ ਰਹੇ ਹਾਂ ਤੇ ਕਾਰਵਾਈ ਵੀ ਹੋ ਰਹੀ ਹੈ। ਤਾਂ ਲੋਕਾਂ ਤੋਂ ਇਹ ਅਪੀਲ ਹੈ ਕਿ ਕਾਰਵਾਈ ਜਿਹੜੀ ਹੈਗੀ ਹੈ ਪੁਲਿਸ ਦੁਆਰਾ ਤਾਂ ਹਮੇਸ਼ਾ ਚੱਲਦੀ ਰਹੀ ਹੈ, ਬਟ ਇਸ ਵਾਰ ਜਦੋਂ ਸਰਕਾਰ ਇੰਨੀ ਸੰਜੀਦਾ ਹੋ ਕੇ ਇਸ ਚੀਜ਼ ਨੂੰ ਇੱਕ ਮੁਹਿੰਮ ਦੇ ਤੌਰ ਤੇ, ਇੱਕ ਯੁੱਧ ਦੇ ਤੌਰ ਤੇ ਲੈ ਕੇ ਆਈ ਹੈ, ਤਾਂ ਆਪਾਂ ਨੂੰ ਲੋਕਾਂ ਦੀ ਸਪੋਰਟ ਦੀ ਬਹੁਤ ਲੋੜ ਹੈ। ਤੁਸੀਂ ਵੀ ਵੱਧ ਚੜ੍ਹ ਕੇ ਸਾਡੇ ਨਾਲ ਆਓ, ਆ ਕੇ ਇਨਫੋਰਮੇਸ਼ਨ ਪ੍ਰੋਵਾਈਡ ਕਰੋ, ਕਿਉਂਕਿ ਪੁਲਿਸ ਜਾਂ ਹੋਰ ਅਸੀਂ ਜਿਹੜਾ ਹੈਗਾ ਸਾਡਾ ਤੰਤਰ ਹੈ ਉਹ ਹਰ ਜਗ੍ਹਾ ਹਾਜ਼ਰ ਨਹੀਂ ਹੋ ਸਕਦਾ, ਬਟ ਇੱਕ ਆਮ ਬੰਦਾ ਹਰ ਗਲੀ ਮੁਹੱਲੇ ਦੇ ਵਿੱਚ, ਹਰ ਨੁੱਕੜ ਚੌਂਕ ਦੇ ਵਿੱਚ ਹੈਗਾ, ਉਹ ਸਾਨੂੰ ਉੱਥੋਂ ਇਨਫੋਰਮੇਸ਼ਨ ਦੇ ਸਕਦਾ ਵੀ ਮੇਰਾ ਏਰੀਆ ਸਾਫ਼ ਕਰੋ। ਉਹਦੇ ਸੰਬੰਧ ਵਿੱਚ ਇੱਕ ਸੇਫ ਪੰਜਾਬ ਹੈਲਪਲਾਈਨ ਵੀ ਹੈਗੀ ਹੈ। ਬਾਕੀ ਐਸਐਚਓ ਸਾਹਿਬ ਵੀ ਹੈਗੇ ਨੇ, ਇਹਨਾਂ ਦਾ ਨੰਬਰ ਹੈਗਾ, ਮੇਰਾ ਦਫ਼ਤਰ ਹੈਗਾ, ਮੇਰਾ ਨੰਬਰ ਮੈਂ ਜਿਹੜਾ ਸ਼ੇਅਰ ਕੀਤਾ ਹੈਗਾ ਜੀ ਸਤੱਤਰ ਇੱਕ ਸੌ ਇੱਕ ਗਿਆਰਾਂ ਨੌ ਸੌ ਬਾਰਾਂ, ਉਹ ਵੀ ਹੈਗਾ ਡੀਐਸਪੀ ਮੁੱਲਾਂਪੁਰ ਦੇ ਤੌਰ ਤੇ। ਤੁਸੀਂ ਮੈਨੂੰ ਵੀ ਮੈਸੇਜ ਕਰ ਸਕਦੇ ਹੋ, ਕੋਈ ਜਾਣਕਾਰੀ ਹੈਗੀ ਹੈ ਤੁਹਾਡੇ ਏਰੀਆ ਦੇ ਸੰਬੰਧ ਦੇ ਵਿੱਚ, ਤਾਂ ਇਹ ਜਿਹੜੀ ਵੀ ਸਾਡੇ ਕੋਲ ਜਾਣਕਾਰੀ ਹੋਊਗੀ ਅਸੀਂ ਉਹ ਤੇ ਕਾਰਵਾਈ ਕਰਾਂਗੇ। ਸਾਡੀ ਸਟ੍ਰੈਟਜੀ ਤਿੰਨ ਲੜੀ ਹੈ ਜੀ। ਇਹਦੇ ਵਿੱਚ ਇੱਕ ਐਡਿਕਟ ਨੇ, ਉਹਨਾਂ ਦਾ ਇਲਾਜ ਕਰਾਵਾਂਗੇ। ਪੈਡਲਰ ਹੈ ਜਿਹੜਾ ਆਪ ਵੀ ਨਸ਼ਾ ਕਰਦਾ ਹੈ ਤੇ ਅੱਗੇ ਵੀ ਵੇਚਦਾ ਹੈ, ਆਪਦਾ ਖਰਚਾ ਕੱਢਦਾ ਹੈ ਜਾਂ ਉਹ ਤੋਂ ਪੈਸੇ ਲੈਂਦਾ ਹੈ, ਕਮਾਉਂਦਾ ਹੈ, ਤਾਂ ਉਹ ਬੰਦੇ ਦੇ ਉੱਤੇ ਕਾਰਵਾਈ ਕਰਕੇ ਜੇਲ੍ਹ ਭੇਜਿਆ ਜਾਊਗਾ। ਪਲੱਸ ਤੀਜਾ ਸਮਗਲਰ ਹੈ ਜੋ ਨਸ਼ੇ ਦੀ ਕਮਾਈ ਤੋਂ ਸਿਰਫ ਪੈਸੇ ਕਮਾਉਂਦਾ, ਨਾ ਨਸ਼ਾ ਆਪ ਨਹੀਂ ਕਰਦਾ ਪਰ ਬਾਕੀਆਂ ਦੀ ਜਵਾਨੀ ਗਾਲਦਾ ਹੈ। ਉਹ ਬੰਦਾ ਜਿਹੜਾ ਹੈਗਾ ਉਹਦੀ ਪ੍ਰਾਪਰਟੀ ਜ਼ਬਤ ਕਰਨੀ ਹੈ ਅਸੀਂ, ਉਸ ਦੇ ਉੱਤੇ ਐਫ ਆਈ ਆਰ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜਣਾ ਹੈ, ਤੇ ਜੇ ਕੋਈ ਇਲੀਗਲ ਉਹਦਾ ਸਟਰਕਚਰ ਬਣਿਆ ਹੋਇਆ ਹੈਗਾ ਤਾਂ ਉਹ ਵਿਦ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਉਹਨੂੰ ਡਿਮੋਲੀਸ਼ਨ ਵੱਲ ਲੈ ਕੇ ਜਾਣਾ ਹੈ। ਤੋ ਇਹਦੇ ਲਈ ਸਾਨੂੰ ਪਬਲਿਕ ਦੀ ਐਕਟਿਵ ਸਪੋਰਟ ਦੀ ਲੋੜ ਹੈ। ਜੇ ਕਿਸੇ ਨੇ ਨਸ਼ੇ ਦੀ ਕਮਾਈ ਚੋਂ ਕੋਈ ਆਪਣੀ ਪ੍ਰਾਪਰਟੀ ਕ੍ਰੀਏਟ ਕੀਤੀ ਹੈ, ਕੋਈ ਵਹੀਕਲ ਕ੍ਰੀਏਟ ਕੀਤਾ ਹੈ, ਤਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ ਉਹਦੇ ਸੰਬੰਧ ਦੇ ਵਿੱਚ। ਤੇ ਤੁਸੀਂ ਆਪਣਾ ਮੁਹੱਲਾ, ਆਪਣਾ ਵਾਰਡ ਜਿਹੜਾ ਹੈਗਾ ਤੁਸੀਂ ਨਸ਼ਾ ਮੁਕਤ ਬਣਾਉਣ ਦੀ ਆਪਣਾ ਉਦਮ ਚੱਕੋ, ਸਾਡੇ ਨਾਲ ਸੰਪਰਕ ਕਰੋ। ਤਾਂ ਇੱਕ ਇੱਕ ਵਾਰਡ ਵਾਰਡ ਜਦੋਂ ਆਪਣਾ ਇੱਕ ਨਸ਼ਾ ਮੁਕਤ ਹੁੰਦਾ ਗਿਆ, ਆਪਣਾ ਸ਼ਹਿਰ ਨਸ਼ਾ ਮੁਕਤ ਹੋ ਜਾਣਾ ਜੀ। ਤੋ ਇਹ ਜਿਹੜੀ ਅਪੀਲ ਲੈ ਕੇ ਅਸੀਂ ਅੱਜ ਤੁਹਾਡੇ ਸਾਰਿਆਂ ਦੇ ਮੁਖਾਤਬ ਹੋਏ ਸੀਗੇ, ਤੇ ਇਹ ਮੇਰੀ ਰਿਕੁਐਸਟ ਹੈ। ਕੁਰਾਲੀ ਦੇ ਵਿੱਚ ਸਾਨੂੰ ਪਬਲਿਕ ਤੋਂ ਵਧੀਆ ਰਿਸਪਾਂਸ ਪਹਿਲਾਂ ਮਿਲਿਆ ਹੈਗਾ। ਅਸੀਂ ਪਿਛਲੇ ਡੇਢ ਮਹੀਨੇ ਦੇ ਵਿੱਚ ਪੂਰੇ ਮਲਟੀਪਲ ਐਫ ਆਈ ਆਰਜ਼ ਹੋ ਕੇ ਤੀਹ ਤੋਂ ਪੈਂਤੀ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ। ਉਸ ਤੋਂ ਇਲਾਵਾ ਕਾਫੀ ਬੰਦੇ ਜਿਹੜੇ ਹੈਗੇ ਨੇ ਅਸੀਂ ਡੀ ਐਡਿਕਸ਼ਨ ਦੇ ਵਿੱਚ ਵੀ ਲੈ ਕੇ ਗਏ ਆ। ਸੋ ਕਾਫੀ ਜਿਹੜਾ ਹੈਗਾ ਇੱਥੇ ਅਸੀਂ ਐਕਟਿਵਲੀ ਸਾਡਾ ਕੁਰਾਲੀ ਦੇ ਵਿੱਚ ਕੰਮ ਚੱਲ ਰਿਹਾ ਹੈ with public support and with even media support. ਸਾਡੇ ਮੀਡੀਆ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਵੱਲੋਂ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਰਹੀ ਹੈ। ਬਟ ਮੈਂ ਇਹ ਅੱਗੇ ਹੋਰ ਇਸ ਲੜੀ 'ਚ ਕਹਿਣਾ ਚਾਹੂੰਗਾ ਕਿ ਆਪਾਂ ਹੁਣ ਜੋ ਏਰੀਆ ਰਹਿ ਗਿਆ, ਜਿੱਥੇ ਜਿੱਥੇ ਵੀ ਨਸ਼ਾ ਜਾਂ ਕੋਈ ਸਮਗਲਰ ਬਾਕੀ ਹੈ, ਉਹਨੂੰ ਵੀ ਆਪਾਂ ਉਹਦੇ ਤੇ ਕਾਰਵਾਈ ਕਰੀਏ, ਤਾਂ ਸਾਡਾ ਪੁਰਜ਼ੋਰ ਸਹਿਯੋਗ ਕਰੋ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ ਸਰ?
ਨੌਜਵਾਨਾਂ ਨੂੰ ਇਹ ਅਪੀਲ ਹੈ ਜੀ, ਨਸ਼ੇ ਦੇ ਵਿੱਚ ਕੋਈ ਨਸ਼ਾ ਨੁਸ਼ਾ ਨਹੀਂ ਹੈਗਾ, ਉਹ ਟੈਂਪਰੇਰੀ ਜਿਹਾ ਨਸ਼ਾ ਹੈ, ਉਹ ਤੁਹਾਨੂੰ ਉੱਥੇ ਸਿੱਟ ਦਿੰਦਾ ਹੈ, ਤੁਸੀਂ ਨਸ਼ਾ ਕਰਦੇ ਹੋ, ਉਹ ਤੁਹਾਨੂੰ ਦੇਖ ਕੇ ਬਹਿ ਜਾਂਦਾ ਹੈ, ਉੱਥੇ ਡਿੱਗੇ ਰਹਿੰਦੇ ਹੋ, ਪਤਾ ਕੁਛ ਨਹੀਂ ਲੱਗਦਾ। ਜ਼ਿੰਦਗੀ ਦਾ ਨਸ਼ਾ ਕਰੋ ਅਸਲ ਦੇ ਵਿੱਚ, ਦੇਸ਼ ਦਾ ਨਸ਼ਾ ਕਰੋ ਅਸਲ ਦੇ ਵਿੱਚ, ਪਿਆਰ ਦਾ। ਤੁਸੀਂ ਆਪਣੀ ਜ਼ਿੰਦਗੀ ਬਣਾਓ, ਖੇਡਾਂ ਖੇਡੋ, ਕੋਈ ਪੜ੍ਹਾਈ ਕਰਨੀ ਹੈ ਉਹਦਾ ਕਰੋ, ਕਿਸੇ ਚੀਜ਼ ਦਾ ਜਨੂਨ ਫੜੋ ਵੀ ਮੈਂ ਫਲਾਣਾ ਅਫਸਰ ਬਣਨਾ, ਫਲਾਣੀ ਨੌਕਰੀ ਹਾਸਲ ਕਰਨੀ, ਫਲਾਣਾ ਖਿਡਾਰੀ ਬਣਨਾ ਹੈ, ਉਸ ਦੇ ਉੱਤੇ ਜਨੂਨੀ ਹੋ। ਤੁਹਾਡਾ ਆਪਦਾ ਜਾ ਕੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਘੰਟਾ ਦੋ ਘੰਟੇ ਲਾਓ ਜਾਂ ਸਵੇਰੇ ਲਾਓ, ਐਡਰੇਨਲ ਰਸ਼ ਇਦੋਂ ਸੌ ਗੁਣਾ ਵੱਧ ਕੇ ਹੋਣਾ ਹੈ ਤੇ ਤੁਸੀਂ ਐਕਟਿਵ ਵੀ ਫੀਲ ਕਰਨਾ ਹੈ। ਤੁਹਾਡੇ ਮਾਪਿਆਂ ਨੇ ਵੀ ਤੁਹਾਨੂੰ ਜਿਹੜਾ ਹੈਗਾ ਆਪਦਾ ਉਹਨਾਂ ਨੇ ਫੀਲ ਕਰਨਾ ਕਿ ਸਾਡਾ ਬੱਚਾ ਕੁਝ ਕਰ ਰਿਹਾ ਹੈ ਤੇ ਉਹਨੂੰ ਜੰਮੇ ਦਾ ਕੋਈ ਫਾਇਦਾ ਹੋਇਆ ਹੈ, ਕੋਈ ਉਸ ਚੀਜ਼ ਨੂੰ ਉਹਨੇ ਜੰਮ ਕੇ ਕੋਈ ਚੀਜ਼ ਜਿਹੜੀ ਹੈਗੀ ਹੈ ਜ਼- ਸਮਾਜ ਦੇ ਵਿੱਚ ਆਇਆ ਹੈ ਤਾਂ ਕਿਤੇ ਉਹ ਲੈ ਕੇ ਜਾ ਰਿਹਾ ਸਾਡੇ ਪਰਿਵਾਰ ਨੂੰ, ਤੇ ਤੁਹਾਡੇ ਆਪਦੇ ਭੈਣ ਭਰਾਵਾਂ ਨੂੰ ਵੀ ਤੁਹਾਡੇ ਤੇ ਮਾਣ ਮਹਿਸੂਸ ਹੋਣਾ ਹੈ। ਉਸ ਵਾਲੇ ਪਾਸੇ ਆਓ, ਉਹ ਨਸ਼ਾ ਕਰੋ ਜਿਹੜੀ ਜਿਹੜੇ ਪਾਸੇ ਜਾਣਾ ਤੁਸੀਂ। ਆਹ ਜਿਹੜਾ ਚਿੱਟਾ, ਗੋਲੀਆਂ, ਇਹਨਾਂ ਦਾ ਕਾਹਦਾ ਨਸ਼ਾ ਕਰਨਾ ਹੈ? ਤੁਸੀਂ ਕਰਨਾ ਤਾਂ ਜ਼ਿੰਦਗੀ ਦਾ ਨਸ਼ਾ ਕਰੋ ਜੀ। ਧੰਨਵਾਦ, ਜੈ ਹਿੰਦ।